ਉਹਦਾ 3 ਅਧਿਆਇ ਵਿੱਚ ਜੀਭ ਦੇ ਬਾਰੇ ਸਾਰਾ ਕੁਝ ਪੜ੍ਹਦੇ ਹਾਂ ਕਿ ਸਾਨੂੰ ਜੀਭ ਉੱਤੇ ਕਰਨਾ ਚਾਹੀਦਾ, ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਜੀਭ ਇੱਕ ਐਸੀ ਚੀਜ਼ ਆ ਜਿਹੜੀ ਸਾਨੂੰ ਕਿੱਥੇ ਲੈ ਜਾ ਸਕਦੀ ਆ? ਨਰਕ ਦੇ ਵਿੱਚ ਲੈ ਜਾ ਸਕਦੀ ਆ। ਉਸ ਤੋਂ ਬਾਅਦ ਅਸੀਂ ਕਾਫੀ ਵਾਰੀ ਸਿੱਖਿਆ ਕਿ ਦਿਲ ਜਿਹੜਾ ਇਹ ਵੀ ਬੜਾ ਹੀ ਖਰਾਬ ਤੇ ਧੋਖੇਬਾਜ਼ ਆ, ਤੇ ਇਹਦੇ ਤੇ ਸਾਨੂੰ ਕਰਨਾ ਚਾਹੀਦਾ ਵਾ, ਕੰਟਰੋਲ ਕਰਨਾ ਚਾਹੀਦਾ। ਇਹ ਵੀ ਸਾਨੂੰ ਕਿੱਥੇ ਲੈ ਜਾ ਸਕਦਾ? ਨਰਕ ਦੇ ਵਿੱਚ ਲੈ ਜਾ ਸਕਦਾ ਹੈ। ਕਿਉਂਕਿ ਕਹਾਵਤਾਂ 4 ਅਧਿਆਇ ਦੀ 23 ਦੱਸਦੀ ਆ, ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜੀਵਨ ਦੀਆਂ ਧਾਰਾਂ ਇਹਦੇ ਵਿੱਚੋਂ ਹੀ ਨਿਕਲਦੀਆਂ ਨੇ। ਅੱਜ ਅਸੀਂ ਇੱਕ ਵੱਖਰੀ ਟੌਪਿਕ ਬਾਰੇ ਵੇਖਾਂਗੇ, ਅੱਖ ਬਾਰੇ ਵੇਖਾਂਗੇ। ਅੱਜ ਦਾ ਸਾਡਾ ਟੌਪਿਕ ਆ ਅੱਖ ਜਿਹੜੀ ਆ, ਇਹ ਵੀ ਇੱਕ ਬਹੁਤ ਅੱਛਾ ਅੰਗ। ਅੰਗ ਸਾਰੇ ਕੋਈ ਮਾੜਾ ਨਹੀਂ ਹੈ, ਪਰ ਪ੍ਰਭੂ ਨੇ ਸਾਨੂੰ ਵਧੀਆ ਅੰਗ ਦਿੱਤੇ ਆ, ਪਰ ਉਹਨੂੰ ਜਦੋਂ ਅਸੀਂ ਵਰਤਦੇ ਆ, ਉਹਨੂੰ ਯੂਜ਼ ਕਰਦੇ ਆ, ਤੇ ਉਹਨੂੰ ਕਿਸ ਤਰੀਕੇ ਨਾਲ ਅਸੀਂ ਵਰਤਣਾ ਹੈ? ਕਿਉਂਕਿ ਅੱਖਾਂ ਦਿੱਤੀਆਂ ਵੇਖਣ ਵਾਸਤੇ, ਬੜੀ ਵਧੀਆ ਗੱਲ ਤਰ੍ਹਾਂ ਵੇਖ ਕੇ ਸਾਰੇ ਕੰਮ ਵਧੀਆ ਵਧੀਆ ਕਰਦੇ ਹਾਂ ਅਸੀਂ, ਚੱਲਦੇ ਫਿਰਦੇ ਆ, ਬੜਾ ਸੁੱਖ ਹੀ ਇਹਨਾਂ ਦਾ ਸਾਨੂੰ, ਵਧੀਆ ਵਧੀਆ ਕੰਮ ਕਰਦੇ ਆ। ਪਰ ਅੱਜ ਦਾ ਸਾਡਾ ਟੌਪਿਕ ਹੈ ਕਿ ਅੱਖੀਆਂ ਨੂੰ ਵਿਅਰਥ ਵੇਖਣ ਤੋਂ ਰੋਕਣਾ ਹੈ। ਅੱਜ ਦਾ ਸਾਡਾ ਟੌਪਿਕ ਆ, ਵੇਖਣ ਵਾਸਤੇ ਪਰਮੇਸ਼ਰ ਨੇ ਅੱਖੀਆਂ ਦਿੱਤੀਆਂ, ਵਧੀਆ ਗੱਲ ਆ, ਪਰ ਅੱਜ ਦਾ ਟੌਪਿਕ ਹੈ ਅੱਖੀਆਂ ਨੂੰ ਵਿਅਰਥ ਵੇਖਣ ਤੋਂ ਰੋਕਣਾ ਹੈ। ਕਿਉਂਕਿ ਜਦੋਂ ਵਿਅਰਥ ਵੇਖਦੇ ਆ ਤੇ ਉਹਦੇ ਨਾਲ ਪਾਪ ਹੁੰਦਾ ਵਾ, ਤੇ ਪਾਪ ਦੇ ਕਾਰਨ ਇਹ ਵੀ ਸਾਨੂੰ ਕਿੱਥੇ ਲੈ ਜਾ ਸਕਦੀਆਂ? ਨਰਕ ਦੇ ਅਧਿਕਾਰੀ ਬਣਾ ਸਕਦੀਆਂ ਨੇ। ਆਈਏ ਪ੍ਰਭੂ ਦੇ ਪਾਕ ਵਚਨਾਂ ਵਿੱਚੋਂ ਵੇਖਾਂਗੇ, ਮੱਤੀ ਦੀ ਇੰਜੀਲ ਉਹਦਾ 6 ਅਧਿਆਏ, ਉਹਦੀ 22 ਤੇ 23 ਆਇਤ ਪੜ੍ਹ ਕੇ ਵੇਖਾਂਗੇ। ਮੱਤੀ ਦੀ ਇੰਜੀਲ ਉਹਦਾ 6 ਅਧਿਆਏ, ਉਹਦੇ 22 ਤੇ 23 ਆਇਤ ਵਿੱਚੋਂ ਪਰਮੇਸ਼ਰ ਦਾ ਵਚਨ ਵੇਖਾਂਗੇ।
ਸਰੀਰ ਦਾ ਦੀਵਾ ਅੱਖ ਹੈ।
ਸਰੀਰ ਦਾ ਦੀਵਾ ਅੱਖ ਹੈ।
ਇਸ ਲਈ ਜੇ ਤੇਰੀ ਅੱਖ ਨਿਰਮਲ ਹੋਵੇ,
ਇਸ ਲਈ ਜੇ ਤੇਰੀ ਅੱਖ ਨਿਰਮਲ ਹੋਵੇ,
ਤਾਂ ਤੇਰਾ ਸਾਰਾ ਸਰੀਰ ਚਾਨਣਾ ਹੋਵੇਗਾ।
ਤਾਂ ਤੇਰਾ ਸਾਰਾ ਸਰੀਰ ਕੀ ਹੋਵੇਗਾ? ਚਾਨਣ ਹੋਵੇਗਾ। ਪ੍ਰਭੂ ਦੀ ਬਾਣੀ ਚ ਲਿਖਿਆ, ਪ੍ਰਭੂ ਯਿਸੂ ਮਸੀਹ ਦੇ ਮੁਖ ਦੇ ਵਾਕ ਨੇ, ਕਹਿੰਦੇ ਕਿ ਸਰੀਰ ਦਾ ਦੀਵਾ ਕੀ ਆ? ਅੱਖ ਆ। ਜਿਵੇਂ ਇੱਕ ਘਰ ਬਣਾਇਆ ਹੁੰਦਾ ਤੇ ਘਰ ਦੇ ਵਿੱਚ ਰੋਸ਼ਨੀ ਕਰਨ ਵਾਸਤੇ ਇੱਕ ਦੀਵਾ ਰੱਖ ਦਿੰਦੇ ਆ ਕਿ ਸਾਰੇ ਘਰ ਦੇ ਵਿੱਚ ਕੀ ਹੋ ਜਾਵੇ? ਚਾਨਣ ਹੋ ਜਾਵੇ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਫਰਮਾਇਆ, ਕਹਿੰਦੇ ਕਿ ਸਰੀਰ ਦਾ ਦੀਵਾ ਜਿਹੜਾ ਅੱਖ ਆ, ਜੇਕਰ ਤੇਰੀ ਅੱਖ ਨਿਰਮਲ ਹੋਵੇਗੀ ਤੇ ਤੇਰੇ ਅੰਦਰ ਕੀ ਹੋਵੇਗਾ? ਚਾਨਣ ਹੋਵੇਗਾ। ਨਿਰਮਲ ਤਾਂ ਸਾਰੇ ਸਮਝਦੇ, ਨਿਰਮਲ ਕੀ ਹੈ? ਸਾਫ਼। ਕਿ ਜੇਕਰ ਤੇਰੀ ਅੱਖ ਸਾਫ਼ ਹੋਵੇਗੀ ਤੇ ਤੇਰਾ ਸਾਰਾ ਸਰੀਰ ਕੀ ਹੋਵੇਗਾ? ਚਾਨਣ ਹੋਵੇਗਾ।
ਪਰ ਜੇ ਤੇਰੀ ਅੱਖ ਬੁਰੀ ਹੋਵੇ,
ਪਰ ਜੇ ਤੇਰੀ ਅੱਖ ਬੁਰੀ ਹੋਵੇ,
ਤਾਂ ਤੇਰਾ ਸਾਰਾ ਸਰੀਰ ਹਨੇਰਾ ਹੋਵੇਗਾ।
ਤਾਂ ਤੇਰਾ ਸਾਰਾ ਸਰੀਰ ਵੀ ਕੀ ਹੋਵੇਗਾ? ਹਨੇਰਾ ਹੀ ਹੋਵੇਗਾ। ਕਿਉਂਕਿ ਲਿਖਿਆ ਸਰੀਰ ਦਾ ਦੀਵਾ ਕੀ ਆ? ਅੱਖ ਆ। ਤੇ ਜੇ ਦੀਵਾ ਹੀ ਬੁਝਿਆ ਤੇ ਫਿਰ ਤੇ ਹਨੇਰਾ ਹੀ ਹੋਣਾ। ਕਹਿੰਦਾ ਸਰੀਰ ਦਾ ਦੀਵਾ ਅੱਖ ਆ, ਜੇਕਰ ਤੇਰੀ ਅੱਖ ਜਿਹੜੀ ਨਿਰਮਲ ਹੋਵੇ ਤੇ ਤੇਰਾ ਸਾਰਾ ਸਰੀਰ ਕੀ ਹੋਵੇਗਾ? ਚਾਨਣ ਹੋਵੇਗਾ। ਤੇ ਜੇਕਰ ਤੇਰੀ ਅੱਖ ਬੁਰੀ ਆ ਤੇ ਤੇਰਾ ਸਾਰਾ ਸਰੀਰ ਕਿੰਨਾ ਵੱਡਾ ਹਨੇਰਾ ਹੀ ਹਨੇਰਾ ਹੋਵੇਗਾ।
ਸੋ ਜੇ ਤੇਰੇ ਅੰਦਰ ਦਾ ਚਾਨਣ ਹਨੇਰਾ ਹੋਵੇ,
ਸੋ ਜੇ ਤੇਰੇ ਅੰਦਰ ਦਾ ਚਾਨਣ ਜਿਹੜਾ ਹਨੇਰਾ ਹੋ ਜਾਵੇ, ਤਾਂ ਕਿੱਡਾ ਹਨੇਰਾ ਹੋਵੇਗਾ।
ਤਾਂ ਕਿੱਡਾ ਹਨੇਰਾ ਹੋਵੇਗਾ।
ਕਿਹੜੇ ਹਨੇਰੇ ਦੀ ਗੱਲ ਕੀਤੀ ਗਈ ਆ? ਪਾਪ ਦੀ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਦੁਨੀਆਦਾਰੀ 'ਚ ਰਹਿੰਦੇ ਹੋਏ ਅਸੀਂ ਇਹ ਜਿਹੜਾ ਹਨੇਰਾ ਤੇ ਚਾਨਣ ਆ ਵੇਖਦੇ ਹਾਂ, ਆਪਾਂ ਬਲਬ ਜਗਾ ਲੈਂਦੇ ਆ, ਰੋਸ਼ਨੀ ਕਰ ਲੈਂਦੇ ਹਾਂ, ਹਨੇਰਾ ਖਤਮ ਹੋ ਜਾਂਦਾ ਵਾ। ਪਰ ਜਿਹੜਾ ਅੰਦਰ ਦਾ ਹਨੇਰਾ, ਪਾਪ ਦੀ ਗੱਲ ਕੀਤੀ ਆ, ਪਾਪ ਦਾ ਹਨੇਰਾ। ਕਹਿੰਦਾ ਜੇਕਰ ਤੇਰਾ ਅੱਖ ਜਿਹੜੀ ਉਹ ਨਿਰਮਲ ਹੋਵੇਗੀ ਤਾਂ ਤੇਰੇ ਅੰਦਰ ਚਾਨਣ ਹੋਵੇਗਾ, ਤੇਰੇ ਅੰਦਰ ਪਵਿੱਤਰਤਾਈ ਹੋਵੇਗੀ। ਪਰ ਜੇ ਤੇਰੀ ਅੱਖ ਬੁਰੀ ਆ ਤੇ ਤੇਰੇ ਅੰਦਰ ਪਾਪ ਹੀ ਪਾਪ ਆ, ਹਨੇਰਾ ਹੀ ਹਨੇਰਾ ਆ। ਤੇ ਕਹਿੰਦਾ ਜਦੋਂ ਤੇਰੇ ਅੰਦਰ ਦਾ ਚਾਨਣ ਜਿਹੜਾ ਹਨੇਰਾ ਹੋ ਜਾਵੇ ਤੇ ਕਿੰਨਾ ਵੱਡਾ ਹਨੇਰਾ ਹੋਵੇਗਾ, ਕਿੰਨਾ ਤੂੰ ਮੰਦਭਾਗਾ ਹੋਵੇਗਾ ਕਿ ਹਨੇਰ ਹੀ ਹਨੇਰ ਉੱਥੇ ਹੋਵੇਗਾ। ਕੋਈ ਵੀ ਉਮੀਦ ਦੀ ਕਿਰਨ ਨਹੀਂ ਹੋਵੇਗੀ, ਕੋਈ ਵੀ ਰੋਸ਼ਨੀ ਉੱਥੇ ਹੋਵੇਗੀ ਨਹੀਂ। ਕਿਉਂਕਿ ਅੱਖ ਜਿਹੜੀ ਆ, ਅੱਖ ਨੂੰ ਕਰਨਾ ਪਈ ਪਵਿੱਤਰ ਰੱਖਣਾ, ਸਾਫ਼ ਰੱਖਣਾ, ਇਹਨੂੰ ਵਿਅਰਥ ਵੇਖਣ ਤੋਂ ਰੋਕਣਾ ਹੈ। ਕਿਉਂਕਿ ਅੱਖ ਦੇ ਵੇਖਣ ਦੇ ਨਾਲ ਕੀ ਹੋ ਜਾਂਦਾ ਵਾ? ਪਾਪ ਹੋ ਜਾਂਦਾ ਵਾ। ਇਸ ਕਰਕੇ ਉਹਨੂੰ ਵਿਅਰਥ ਵੇਖਣ ਤੋਂ ਰੋਕਣਾ ਹੈ। ਪੜ੍ਹ ਕੇ ਵੇਖਾਂਗੇ ਕਿ ਸਭ ਤੋਂ ਪਹਿਲਾਂ ਜਦੋਂ ਅੱਖ ਦੇ ਨਾਲ ਪਾਪ ਹੋਇਆ ਤੇ ਅੱਖ ਦੇ ਨਾਲ ਪਾਪ ਜਿਹੜਾ ਉਹ ਜਿਹੜਾ ਅਦਨ ਦੇ ਬਾਗ ਦੇ ਵਿੱਚ ਅਸੀਂ ਪੜ੍ਹ ਕੇ ਵੇਖਾਂਗੇ ਉਤਪਤੀ ਉਹਦਾ 3 ਅਧਿਆਏ ਉਹਦੀ 6 ਤੇ 7 ਆਇਤ ਪੜ੍ਹ ਕੇ ਵੇਖਾਂਗੇ। ਉਤਪਤੀ ਉਹਦਾ 3 ਅਧਿਆਇ ਉਹਦੀ 6 ਤੇ 7 ਆਇਤ ਚੋਂ ਵਚਨ ਪੜ੍ਹ ਕੇ ਵੇਖਾਂਗੇ।
ਜਾਂ ਤੀਵੀਂ ਨੇ ਵੇਖਿਆ,
ਜਦੋਂ ਤੀਵੀਂ ਨੇ ਵੇਖਿਆ
ਕਿ ਉਹ ਬਿਰਛ ਖਾਣ ਲਈ ਚੰਗਾ ਹੈ,
ਉਹ ਬਿਰਛ ਖਾਣ ਲਈ ਚੰਗਾ ਹੈ। ਸੋ ਤੁਸੀਂ ਪਰਮੇਸ਼ਰ ਦੇ ਸਾਰੇ ਲੋਕ ਵਚਨ ਨੂੰ ਪਹਿਲਾਂ ਤੋਂ ਜਾਣਦੇ ਹੋ, ਸੋ ਮੈਂ ਜ਼ਿਆਦਾ ਨਹੀਂ ਪੜ੍ਹਾਵਾਂਗਾ। ਤੁਸੀਂ ਜਾਣਦੇ ਹੋ ਉਤਪਤੀ ਬਾਰੇ ਕਿ ਪਰਮੇਸ਼ਰ ਨੇ ਜਦੋਂ ਆਦਮ ਤੇ ਹਵਾ ਨੂੰ ਬਣਾਇਆ ਤੇ ਉਹਨਾਂ ਨੂੰ ਬਣਾ ਕੇ ਅਦਨ ਦੇ ਬਾਗ ਵਿੱਚ ਰੱਖਿਆ ਔਰ ਸਾਰੇ ਬਿਰਛ ਜਿਹੜੇ ਉਹਨਾਂ ਤੋਂ ਫਲ ਖਾਣ ਲਈ ਕਿਹਾ, ਪਰ ਇੱਕ ਬਿਰਛ ਜਿਹੜਾ ਉਹਦੇ ਤੋਂ ਫਲ ਖਾਣ ਲਈ ਰੋਕਿਆ ਸੀ। ਔਰ ਸ਼ੈਤਾਨ ਜਿਹੜਾ ਉਹਨੇ ਆ ਕੇ ਜਦੋਂ ਹਵਾ ਦੇ ਨਾਲ ਜਿਹੜੀ ਔਰਤ ਬਣਾਈ ਸੀ ਉਹਦੇ ਨਾਲ ਗੱਲ ਕੀਤੀ ਆ, ਉਸ ਨਾਰੀ ਦੇ ਨਾਲ ਗੱਲ ਕੀਤੀ ਆ, ਕਹਿੰਦਾ ਕਿ ਪਰਮੇਸ਼ਰ ਨੇ ਤੁਹਾਨੂੰ ਸਾਰੇ ਬਿਰਛਾਂ ਤੋਂ ਫਲ ਖਾਣ ਲਈ ਮਨਾ ਕੀਤਾ ਹੈ। ਕਹਿੰਦੀ ਨੇ ਅਸੀਂ ਸਾਰੇ ਬਿਰਛਾਂ ਤੋਂ ਖਾਂਦੇ ਆ, ਪਰ ਇੱਕ ਤੋਂ ਮਨਾ ਕੀਤਾ ਹੈ। ਤੇ ਕਹਿੰਦਾ ਆ ਇਹ ਪਰਮੇਸ਼ਰ ਨੇ ਤੁਹਾਨੂੰ ਜਿੱਦੋਂ ਮਨਾ ਕੀਤਾ, ਜਿਸ ਦਿਨ ਤੁਸੀਂ ਖਾ ਲਓਗੇ ਤੁਹਾਡੀਆਂ ਅੱਖੀਆਂ ਖੁੱਲ ਜਾਣਗੀਆਂ।
ਲਿਖਿਆ, ਜਦੋਂ ਇਸਤਰੀ ਨੇ ਵੇਖਿਆ, ਅੱਖ ਦੀ ਗੱਲ ਹੋ ਰਹੀ ਆ, ਇਹਨਾਂ ਨੇ ਵੇਖਿਆ, ਕਿਉਂਕਿ ਪਾਪ ਕਿਹਦੇ ਨਾਲ ਹੁੰਦਾ? ਵੇਖਣ ਦੇ ਨਾਲ। ਕਹਿੰਦਾ ਜਦੋਂ ਉਹਨੇ ਵੇਖਿਆ ਤੇ ਵੇਖਦਿਆਂ ਸਾਰ ਉਹਦੇ ਮਨ ਨੂੰ ਫਲ ਕੀ ਹੋ ਗਿਆ? ਭਾ ਗਿਆ, ਚੰਗਾ ਲੱਗਾ। ਉਹਨੇ ਵੇਖਿਆ ਤੇ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਹੈ, ਤੇ ਜੇ ਮੈਂ ਇਹਨੂੰ ਤੋੜ ਕੇ ਖਾ ਲਵਾਂਗੀ ਤੇ ਬੁੱਧ ਦੇਣ ਵਾਸਤੇ ਬੜਾ ਵਧੀਆ ਹੋਵੇਗਾ। ਹਾਂਜੀ, ਪੜ੍ਹ ਲਈਏ 6 ਤੇ 7।
ਜਦ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ
ਜਾਂ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਜਿਹੜਾ ਫਲ ਖਾਣ ਲਈ ਚੰਗਾ ਹੈ
ਅਤੇ ਅੱਖੀਆਂ ਨੂੰ ਭਾਉਂਦਾ ਹੈ,
ਅੱਖੀਆਂ ਨੂੰ ਕਰਦਾ ਵਧੀਆ ਲੱਗਦਾ, ਕਿਉਂਕਿ ਕੋਈ ਵੀ ਚੀਜ਼ ਕਿਸੇ ਵੇਲੇ ਹੁੰਦਾ ਨਾ, ਸਾਡੀ ਅੱਖੀਆਂ ਵਿੱਚ ਕੀ ਹੋ ਜਾਂਦੀ ਆ? ਜੱਚ ਜਾਂਦੀ ਆ, ਸਾਨੂੰ ਵਧੀਆ ਲੱਗਦੀ ਆ, ਤੇ ਅਸੀਂ ਕਰਦੇ ਆ ਉਸੇ ਚੀਜ਼ ਨੂੰ ਆਪਾਂ ਜਿੱਦ ਕਰਦੇ ਕਿ ਇਹ ਚੀਜ਼ ਜਿਹੜੀ ਕਿਹਦੇ ਕੋਲ ਹੋਣੀ ਚਾਹੀਦੀ ਆ? ਮੇਰੇ ਕੋਲ ਹੋਣੀ ਚਾਹੀਦੀ ਆ। ਹਾਲੇਲੂਇਆ। ਕੋਈ ਦੁਨੀਆਦਾਰੀ ਦੀ ਚੀਜ਼ ਵੇਖ ਲਓ, ਕੋਈ ਕੱਪੜਾ ਵੇਖ ਲਓ, ਇੱਕ ਭੈਣ ਨੇ ਸੂਟ ਪਾਇਆ, ਦੂਜੀ ਵੇਖਦੀ ਕਹਿੰਦੀ ਕਿ ਆਹ ਕਿਤੇ ਮੇਰੇ ਕੋਲ ਹੋਣਾ ਚਾਹੀਦਾ। ਇੱਕ ਭਾਈ ਨੇ ਕੱਪੜੇ ਪਾਏ, ਉਹਨੇ ਕਹਿਣਾ ਆਹ ਮੇਰੇ ਕੋਲ ਹੋਣੇ ਚਾਹੀਦੇ ਆ। ਕਿਸੇ ਨੇ ਕੋਈ ਗੱਡੀ ਵੇਖ ਲਈ, ਆਹ ਗੱਡੀ ਜਿਹੜੀ ਮੇਰੇ ਕੋਲ ਹੋਣੀ ਚਾਹੀਦੀ ਆ, ਕਿਉਂਕਿ ਅੱਖਾਂ ਨੂੰ ਵੇਖਣ ਚੰਗੀ ਲੱਗੀ ਆ। ਇੱਥੋਂ ਤੱਕ ਕਿ ਇਨਸਾਨ ਇੱਕ ਇਸਤਰੀ ਨੂੰ ਵੇਖਦਾ, ਆਦਮੀ ਇੱਕ ਇਸਤਰੀ ਨੂੰ ਵੇਖਦਾ, ਜਦੋਂ ਉਹਦੀ ਅੱਖ ਬੁਰੀ ਹੁੰਦੀ ਆ ਤੇ ਉਹਦੇ ਮਨ ਵਿੱਚ ਸੋਚ ਆਉਂਦੀ, ਵੇਖਣ ਤੇ ਡਿਪੈਂਡ ਹੈ, ਮਨ 'ਚ ਸੋਚ ਆਉਂਦੀ ਕਿ ਇਹ ਮੇਰੇ ਕੋਲ ਹੋਣੀ ਚਾਹੀਦੀ ਆ। ਇੱਕ ਭੈਣ ਜਿਹੜੀ ਜਦੋਂ ਉਹਦੀ ਅੱਖ ਬੁਰੀ ਆ, ਜਦੋਂ ਭਾਈ ਨੂੰ ਵੇਖਦੀ ਆ ਕਿ ਬਹੁਤ ਸੋਹਣਾ, ਤੇ ਉਹ ਜਦੋਂ ਦੇਖਦਾ ਅੱਖਾਂ ਨੂੰ ਭਾ ਜਾਂਦਾ, ਕਹਿੰਦਾ ਇਹ ਮੇਰੇ ਕੋਲ ਹੋਣਾ ਚਾਹੀਦਾ। ਹਰ ਚੀਜ਼ ਦੁਨੀਆ ਦੀ ਜਦੋਂ ਅਸੀਂ ਵੇਖਦੇ ਆ, ਅੱਖ ਵੇਖਦੀ ਆ, ਅੱਖ ਵੇਖਦੀ ਤੇ ਇਹਦੇ ਵਿੱਚ ਕੀ ਆ ਜਾਂਦਾ ਵਾ? ਪਾਪ, ਲਾਲਚ ਆ ਜਾਂਦਾ, ਤ੍ਰਿਸ਼ਨਾ ਆ ਜਾਂਦੀ ਆ। ਤੋ ਕਹਿੰਦੇ ਕਿ ਇਹ ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਆ। ਸੋ ਲਿਖਿਆ, ਜਦੋਂ ਇਸਤਰੀ ਨੇ ਵੇਖਿਆ ਕਿ ਇਹ ਫਲ ਤੇ ਬਹੁਤ ਵਧੀਆ, ਅੱਖਾਂ ਨੂੰ ਬੜਾ ਵਧੀਆ ਲੱਗਾ ਵਾ, ਬੜਾ ਵਧੀਆ ਸੋਹਣਾ ਵਾ, ਤੇ ਇਹਦੇ ਬੁੱਧ ਦੇਣ ਵਿੱਚ ਬਹੁਤ ਵਧੀਆ ਹੋਵੇਗਾ। ਹਾਂਜੀ, ਪੜ੍ਹ ਲਈਏ।
ਅਤੇ ਉਹ ਬਿਰਛ ਬੁੱਧ ਦੇਣ ਲਈ ਲੋੜੀਂਦਾ ਹੈ।
ਅਤੇ ਇਹ ਬਿਰਛ ਜਿਹੜਾ ਵਾ, ਇਹ ਫਲ ਜਿਹੜਾ ਵਾ, ਇਹ ਬੁੱਧ ਦੇਣ ਵਾਸਤੇ ਬਹੁਤ ਹੀ ਜ਼ਿਆਦਾ ਲੋੜੀਂਦਾ ਹੈ।
ਤਾਂ ਉਸਨੇ ਉਹਦੇ ਫਲ ਤੋਂ ਲਿਆ
ਤਾਂ ਉਸਨੇ ਉਸ ਬ੍ਰਿਕਸ਼ ਦੇ ਫਲ ਤੋਂ ਲਿਆ, ਆਪ ਵੀ ਖਾਧਾ,
ਤੇ ਆਪ ਖਾਧਾ, ਨਾਲੇ ਆਪਣੇ ਪਤੀ ਨੂੰ ਵੀ ਦਿੱਤਾ।
ਨਾਲੇ ਆਪਣੇ ਪਤੀ ਨੂੰ, ਜਿਹੜਾ ਆਦਮ ਤਿਆਰ ਕੀਤਾ ਸੀ, ਆਪਣੇ ਪਤੀ ਨੂੰ ਵੀ ਉਹਨੇ ਫਲ ਦੇ ਦਿੱਤਾ।
ਅਤੇ ਉਸਨੇ ਖਾਧਾ।
ਅਤੇ ਉਸਨੇ ਵੀ ਖਾਧਾ।
ਤਦ ਦੋਹਾਂ ਦੀਆਂ ਅੱਖੀਆਂ ਖੁੱਲ੍ਹ ਗਈਆਂ।
ਤਾਂ ਦੋਵਾਂ ਦੀਆਂ ਅੱਖੀਆਂ ਕੀ ਹੋ ਗਈਆਂ? ਖੁੱਲ ਗਈਆਂ। ਵੇਖਿਆ ਕਿਹਦੇ ਨਾਲ ਸੀ? ਅੱਖ ਦੇ ਨਾਲ। ਇਹਦਾ ਮਤਲਬ ਉਹਨਾਂ ਵੇਖ ਕਿਸ ਤਰ੍ਹਾਂ ਲਿਆ ਫਿਰ? ਅੱਖਾਂ ਤਾਂ ਉਹਨਾਂ ਦੀਆਂ ਹੁਣ ਖੁੱਲੀਆਂ, ਤੇ ਪਹਿਲਾਂ ਕਿਸ ਤਰ੍ਹਾਂ ਵੇਖ ਲਿਆ? ਹਾਲੇਲੂਇਆ। ਉਹਨੇ ਪਹਿਲਾਂ ਵੇਖਿਆ ਅੱਖ ਦੇ ਨਾਲ।
ਅੱਖਾਂ ਪਹਿਲਾਂ ਪਰਮੇਸ਼ਰ ਨੇ ਇੰਤਜ਼ਾਮ ਕੀਤਾ ਸਾਨੂੰ, ਮੈਨੂੰ, ਤੁਹਾਨੂੰ, ਸਾਰੀ ਕਾਇਨਾਤ, ਜਿੰਨੀ ਵੀ ਮਨੁੱਖ ਜਾਤੀ, ਸਾਰਿਆਂ ਨੂੰ ਪਰਮੇਸ਼ਰ ਨੇ ਅੱਖਾਂ ਲਾਈਆਂ ਨੇ। ਅੱਖਾਂ ਪਹਿਲਾਂ ਬਣਾ ਦਿੱਤੀਆਂ ਨੇ, ਪਰ ਵੇਖਣ ਵੇਖਣ ਦਾ ਨਜ਼ਰੀਆ ਵੱਖਰਾ ਵਾ। ਵਿਅਰਥ ਵੇਖਣਾ, ਇੱਕ ਚੰਗਾ ਵੇਖਣਾ। ਪਹਿਲਾਂ ਚੰਗਾ ਵੇਖਦੇ ਸੀ, ਹੁਣ ਜਿਹੜਾ ਵੇਖਿਆ ਪਾਪ ਦੇ ਵਿੱਚ ਵੇਖਿਆ ਵਾ, ਉਹਨਾਂ ਦੀ ਨਜ਼ਰ ਬੁਰੀ ਹੋ ਗਈ। ਪਹਿਲਾਂ ਉਹਨਾਂ ਵਿੱਚ ਪਾਪ ਨਹੀਂ ਸੀ। ਜਦੋਂ ਉਹਨਾਂ ਬੁਰੀ ਨਜ਼ਰ ਨਾਲ ਵੇਖਿਆ, ਪਾਪ ਉਹਦੇ ਵਿੱਚ ਆ ਗਿਆ, ਤੇ ਫਿਰ ਉਹਨਾਂ ਨੂੰ ਕੀ ਪਤਾ ਲੱਗਾ ਕਿ ਅਸੀਂ ਕੀ ਫਿਰਨ ਡਏ ਆ? ਨੰਗੇ ਹੀ ਫਿਰਨ ਡਏ ਆ। ਪਹਿਲਾਂ ਨਹੀਂ ਸੀ ਪਤਾ ਉਹਨਾਂ ਨੂੰ, ਪਹਿਲਾਂ ਉਹਨਾਂ ਨੂੰ ਪਤਾ ਨਹੀਂ ਸੀ ਕਿਉਂਕਿ ਪਾਪ ਨਹੀਂ ਸੀ ਹੈਗਾ ਉਹਨਾਂ ਦੇ ਵਿੱਚ। ਜਦੋਂ ਗਲਤ ਨਜ਼ਰੀਏ ਦੇ ਨਾਲ ਵੇਖਿਆ, ਵਿਅਰਥ ਵੇਖਿਆ, ਤੇ ਉਦੋਂ ਉਹਨਾਂ ਵਿੱਚ ਕੀ ਆ ਗਿਆ? ਪਾਪ ਆ ਗਿਆ। ਪਤਾ ਲੱਗ ਗਿਆ ਵੀ ਅਸੀਂ ਤੇ ਨੰਗੇ ਫਿਰਨ ਡਏ ਭਾਈ। ਪਰਮੇਸ਼ਰ ਆਇਆ ਵਾ, ਵਾਜਾਂ ਮਾਰਦਾ। ਪਹਿਲਾਂ ਉਹ ਕਹਿੰਦਾ, "ਹੇ ਆਦਮ, ਕਿੱਥੇ ਆ?" ਆਦਮ ਹੁਣੀ ਲੁਕੇ ਨੇ। ਕਹਿੰਦੇ, "ਲੁਕਿਆ ਕਿਉਂ ਤੂੰ?" ਕਹਿੰਦਾ, "ਅਸੀਂ ਤੇ ਕੀ ਆ ਭਈ, ਅਸੀਂ ਤੇ ਨੰਗੇ ਆ।" ਕਹਿੰਦਾ, "ਕਿਹਨੇ ਤੁਹਾਨੂੰ ਦੱਸਤਾ ਨੰਗੇ ਆ?" ਫੇਰ ਸਾਰੀ ਗੱਲ ਦਾ ਪਤਾ ਲੱਗਾ ਕਿ ਸ਼ੈਤਾਨ ਨੇ ਕੀ ਕਰ ਦਿੱਤਾ, ਇਹਨਾਂ ਨੂੰ ਫਲ ਖਵਾ ਦਿੱਤਾ ਵਾ, ਇਹਨਾਂ ਦੇ ਵਿੱਚ ਪਾਪ ਆ ਗਿਆ ਵਾ। ਅੱਖ ਨੇ ਵੇਖਿਆ, ਵੇਖਿਆ, ਬਹੁਤ ਸੋਹਣਾ ਲੱਗਾ ਫਲ, ਬਹੁਤ ਸੋਹਣੀ ਲੱਗੀ ਕੋਈ ਵੀ ਚੀਜ਼। ਅੱਖ ਨੇ ਵੇਖਿਆ, ਮਨ ਚ ਤ੍ਰਿਸ਼ਨਾ ਆਈ, ਉਹ ਪਾਪ ਜਾਗਿਆ, ਉਹ ਪਾਪ ਨੇ ਜਨਮ ਲੈ ਲਿਆ ਮਨ ਦੇ ਵਿੱਚ, ਤੇ ਸਾਰਾ ਹੀ ਅੰਦਰ ਕੀ ਹੋ ਗਿਆ? ਹਨੇਰਾ ਹੋ ਗਿਆ। ਪਹਿਲਾਂ ਚਾਨਣ ਦੇ ਵਿੱਚ ਵਸਦੇ ਸੀ, ਕੋਈ ਪਾਪ ਦਾ ਪਤਾ ਨਹੀਂ ਸੀ, ਹੁਣ ਹਨੇਰਾ ਹੀ ਹਨੇਰਾ ਅੰਦਰ ਹੋ ਗਿਆ। ਜਦੋਂ ਹਨੇਰਾ ਅੰਦਰ ਹੋ ਗਿਆ ਤੇ ਬਾਗੋਂ ਬਾਹਰ ਕੱਢੇ ਗਏ, ਬਾਗ ਚੋਂ ਬਾਹਰ ਕੱਢੇ ਗਏ। ਇਹਦੇ ਨਾਲ ਹੀ ਥੋੜਾ ਹੋਰ ਪ੍ਰਭੂ ਦੇ ਪਾਕ ਵਚਨ ਵਿੱਚੋਂ ਵੇਖਾਂਗੇ ਕਿ ਇੱਕ ਹੋਰ ਉਦਾਹਰਨ ਲਵਾਂਗੇ ਕਿ ਇੱਕ ਪਰਮੇਸ਼ਰ ਦਾ ਦਾਸ ਦਾਊਦ ਹੋਇਆ। ਦਾਊਦ ਨੂੰ ਤੁਸੀਂ ਸਾਰੇ ਜਾਣਦੇ ਹੋ। ਸੋ ਦੂਸਰਾ ਸੈਮੂਅਲ ਉਹਦਾ 11 ਅਧਿਆਏ ਤੇ ਉਹਦੀ 2 ਆਇਤ ਤੋਂ ਪਰਮੇਸ਼ਰ ਦਾ ਵਚਨ ਵੇਖਾਂਗੇ ਕਿ ਰੱਬ ਦਾ ਦਾਸ ਹੈ ਦਾਊਦ ਰਾਜਾ। ਦਾਊਦ ਰਾਜਾ ਨੇ ਵੀ ਇੱਕ ਗਲਤੀ ਕੀਤੀ। ਦੂਸਰਾ ਸੈਮੂਅਲ 11 ਅਧਿਆਏ ਦੀ 2 ਆਇਤ ਪੜ੍ਹਦੀ ਹੈ।
ਇੱਕ ਦਿਨ ਸੰਧਿਆ ਵੇਲੇ
ਇੱਕ ਦਿਨ ਸੰਧਿਆ ਦੇ ਵੇਲੇ, ਸ਼ਾਮ ਦਾ ਸਮਾਂ ਵਾ, ਅਜਿਹਾ ਹੋਇਆ
ਅਜਿਹਾ ਹੋਇਆ ਜੋ ਦਾਊਦ ਆਪਣੇ ਮੰਜੇ ਤੋਂ ਉੱਠ ਕੇ
ਜੋ ਦਾਊਦ ਰਾਜਾ ਆਪਣੇ ਮੰਜੇ ਦੇ ਤੋਂ ਉੱਠ ਕੇ
ਸ਼ਾਹੀ ਮਹਿਲ ਦੀ ਛੱਤ ਉੱਤੇ ਫਿਰਨ ਲੱਗਾ।
ਜਿਹੜਾ ਦਾ ਮਹਿਲ ਉਹਨੇ ਬਣਾਇਆ ਵਾ, ਸ਼ਾਹੀ ਮਹਿਲ ਬਣਾਇਆ ਵਾ, ਉਸ ਮਹਿਲ ਦੀ ਛੱਤ ਉੱਤੇ ਘੁੰਮਣ ਫਿਰਨ ਲੱਗਾ।
ਅਤੇ ਉੱਥੋਂ ਉਸਨੇ ਇੱਕ ਤੀਵੀ ਨੂੰ ਡਿੱਠਾ।
ਅਤੇ ਛੱਤ ਦੇ ਉੱਤੇ ਘੁੰਮਦਿਆਂ ਫਿਰਦਿਆਂ ਉਹਦੀ ਨਜ਼ਰ ਜਿਹੜੀ ਇੱਕ ਔਰਤ ਉੱਤੇ ਪੈ ਗਈ, ਇੱਕ ਤੀਵੀਂ ਨੂੰ ਉਹਨੇ ਵੇਖਿਆ।
ਜੋ ਨਹਾਉਂਦੀ ਪਈ ਸੀ।
ਜਿਹੜੀ ਕੀ ਕਰ ਰਹੀ ਸੀ? ਨਹਾ ਰਹੀ ਸੀ। ਹਾਲੇਲੂਇਆ।
ਸੋ ਲਿਖਿਆ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਸ਼ਾਮ ਦਾ ਵੇਲਾ ਵਾ ਕਿ ਦਾਊਦ ਰਾਜਾ ਜਿਹੜਾ ਵਾ ਆਪਣੇ ਮੰਜੇ ਦੇ ਉੱਤੋਂ ਉੱਠਿਆ, ਉੱਠ ਕੇ ਤੇ ਆਪਣੀ ਮਹਿਲ ਦੀ ਛੱਤ ਉੱਤੇ ਗਿਆ, ਉੱਥੇ ਘੁੰਮ ਫਿਰ ਰਿਹਾ, ਸੈਰ ਕਰ ਰਿਹਾ ਵਾ ਤੇ ਦੂਰੋਂ ਨਜ਼ਰ ਮਾਰੀ ਆ, ਇੱਕ ਔਰਤ ਵੇਖੀ ਆ ਜਿਹੜੀ ਇਸ਼ਨਾਨ ਕਰ ਰਹੀ ਆ, ਜਿਹੜੀ ਨਹਾ ਰਹੀ ਆ, ਉਹਦੇ ਤੇ ਉਹਦੀ ਨਜ਼ਰ ਪਈ। ਹਾਂਜੀ।
ਅਤੇ ਉਹ ਤੀਵੀਂ ਵੇਖਣ ਵਿੱਚ ਡਾਢੀ ਸੋਹਣੀ ਸੀ।
ਅਤੇ ਉਹ ਔਰਤ ਜਿਹੜੀ, ਉਹ ਤੀਵੀਂ ਜਿਹੜੀ ਆ, ਵੇਖਣ ਵਿੱਚ ਬਹੁਤ ਖੂਬਸੂਰਤ ਸੀ।
ਤਦ ਦਾਊਦ ਨੇ ਉਸ ਤੀਵੀਂ ਦਾ ਪਤਾ ਕਰਨ ਲਈ ਲੋਕ ਘੱਲੇ।
ਤਾਂ ਦਾਊਦ ਨੇ ਉਸ ਤੀਵੀਂ ਦਾ ਪਤਾ ਕਰਨ ਵਾਸਤੇ ਲੋਕ ਘੱਲੇ। ਕਹਿਣ ਦਾ ਭਾਵ ਹੈ ਜਦੋਂ ਉਹਨੇ ਵੇਖਿਆ, ਜਦੋਂ ਉਹਨੇ ਅੱਖ ਦੇ ਨਾਲ ਵੇਖਿਆ, ਅੱਖ ਨਾਲ ਵੇਖਿਆ ਤੇ ਵੇਖਦਿਆਂ ਸਾਰ ਹੀ ਉਹਦੇ ਮਨ ਵਿੱਚ ਤ੍ਰਿਸ਼ਨਾ ਆਈ, ਇਹ ਪਾਪ ਨੇ ਜਨਮ ਲਿਆ। ਉਹਦੇ ਮਨ 'ਚ ਇਹ ਵਿਚਾਰ ਜਾਗੀ, ਇਹ ਤ੍ਰਿਸ਼ਨਾ ਆਈ ਕਿ ਇਹ ਔਰਤ ਜਿਹੜੀ ਮੇਰੇ ਕੋਲ ਹੋਣੀ ਚਾਹੀਦੀ ਆ। ਕਹਿੰਦਾ ਵੇਖਣ ਵਿੱਚ ਬਹੁਤ ਖੂਬਸੂਰਤ ਸੀ। ਉਹਨੇ ਉਹਦਾ ਪਤਾ ਕਰਨ ਵਾਸਤੇ ਬੰਦੇ ਘੱਲੇ ਵੀ ਇਹ ਕੌਣ ਹੈ। ਸੋ ਉਹ ਔਰਤ ਨੂੰ ਉਹਨੇ ਆਪਣੇ ਕੋਲ ਬੁਲਾਇਆ। ਹਾਲੇਲੂਇਆ। ਉਹਨੇ ਕੀ ਕੀਤਾ? ਉਹ ਬੰਦੇ ਭੇਜੇ ਕਿ ਇਹਦਾ ਪਤਾ ਕਰੋ ਕੌਣ ਹੈ। ਉਸ ਔਰਤ ਨੂੰ ਉਹਨਾਂ ਨੇ ਕੀਤਾ, ਉਹਦੇ ਮਨ 'ਚ ਚਾਹਤ ਹੋਈ ਕਿ ਇਹ ਔਰਤ ਜਿਹੜੀ ਮੇਰੇ ਕੋਲ ਹੋਣੀ ਚਾਹੀਦੀ ਆ। ਥੋੜਾ ਜਿਹਾ ਪੜ੍ਹ ਕੇ ਵੇਖੀਏ ਪ੍ਰਭੂ ਦੇ ਪਾਕ ਵਚਨ 'ਚ ਹੋਰ, ਦੂਜੇ ਸੈਮੂਅਲ ਉਹਦਾ 12 ਦੀ 9 ਤੋਂ 9 ਤੇ 10 ਪੜ੍ਹ ਲਈਏ। 12 ਦੀ 9 10।
ਸੋ ਤੈਂ ਯਹੋਵਾ ਦੀ ਆਗਿਆ ਨੂੰ ਤੁੱਛ ਜਾਣ ਕੇ।
ਸੋ ਉਸਨੇ ਕੀ ਕੀਤਾ? ਉਸ ਔਰਤ ਨੂੰ ਆਪਣੇ ਕੋਲ ਮੰਗਵਾ ਲਿਆ, ਉਹਨੂੰ ਆਪਣੀ ਉਹਨੇ ਪਤਨੀ ਬਣਾ ਲਿਆ। ਉਹਦਾ ਜਿਹੜਾ ਪਤੀ ਊਰੀਆ ਆ, ਜਿਹੜਾ ਉਹਦੀ ਫੌਜ ਦੇ ਵਿੱਚ ਆ ਸੈਨਾਪਤੀ ਆ, ਉਹਨੇ ਇਸ ਪਾਪ ਦੇ ਬਦਲੇ ਵੇਖੋ ਕਿੱਥੋਂ ਤੱਕ ਪਹੁੰਚ ਗਿਆ। ਇਸ ਪਾਪ ਦੇ ਬਦਲੇ, ਉਸ ਔਰਤ ਨੂੰ ਹਾਸਲ ਕਰਨ ਦੇ ਬਦਲੇ ਉਸਦੇ ਪਤੀ ਊਰੀਆ ਜਿਹੜਾ ਉਹਨੂੰ ਵੀ ਕਰ ਦਿੱਤਾ, ਜੰਗ ਦੇ ਵਿੱਚ ਮਰਵਾ ਦਿੱਤਾ। ਜਾਣ ਬੁੱਝ ਕੇ ਉਹਨੂੰ ਜੰਗ ਦੇ ਵਿੱਚ ਮਰਵਾਤਾ। ਕਹਿੰਦਾ ਇਹਨੂੰ ਨਾਲ ਲੈ ਜਾਓ, ਜਿੱਥੇ ਜ਼ਿਆਦਾ ਖਤਰਾ ਵਾ ਉੱਥੇ ਇਹਨੂੰ ਲਾਉਣਾ ਤੁਸੀਂ। ਉਹਨੇ ਊਰੀਆ ਨੂੰ ਉਹਦੀ ਔਰਤ ਹਾਸਲ ਕਰਨ ਦੇ ਵਾਸਤੇ ਊਰੀਆ ਨੂੰ ਕਰ ਦਿੱਤਾ, ਮਰਵਾ ਦਿੱਤਾ, ਕਿਉਂਕਿ ਅੱਖ ਨੇ ਵੇਖਿਆ ਸੀ ਪਹਿਲਾਂ, ਉਹਦੀ ਅੱਖ ਦੇ ਵਿੱਚ ਇਹ ਤ੍ਰਿਸ਼ਨਾ ਜਾਗ ਪਈ ਸੀ ਕਿ ਇੱਕ ਔਰਤ ਬਹੁਤ ਖੂਬਸੂਰਤ ਹੈ ਤੇ ਮੇਰੇ ਕੋਲ ਹੋਣੀ ਚਾਹੀਦੀ ਹੈ। ਤੇ ਵੇਖੋ ਕਿੱਥੋਂ ਤੱਕ ਪਹੁੰਚ ਗਿਆ, ਪਾਪ ਕੀਤਾ ਔਰ ਉਹਦੇ ਪਤੀ ਨੂੰ ਵੀ ਮਰਵਾ ਦਿੱਤਾ। ਉਸ ਤੋਂ ਬਾਅਦ ਪਰਮੇਸ਼ਰ ਦਾ ਦਾਸ ਨਥਾਨ ਨਬੀ, ਉਹਦੇ ਰਾਹੀਂ ਪਰਮੇਸ਼ਰ ਦਾਊਦ ਦੇ ਨਾਲ ਕੀ ਗੱਲਾਂ ਕਰਦਾ, ਪੜ੍ਹ ਲਈਏ 12 ਦੀ 9 ਤੇ 10।
ਸੋ ਤੈਂ ਯਹੋਵਾ ਦੀ ਆਗਿਆ ਨੂੰ ਤੁੱਛ ਜਾਣ ਕੇ।
ਸੋ ਨਥਾਨ ਨਬੀ ਨੇ ਉਹਨੂੰ ਕਿਹਾ, ਫਿਰ ਪਰਮੇਸ਼ਰ ਨਥਾਨ ਨਬੀ ਦੇ ਰਾਹੀਂ ਉਹਨੂੰ ਬੋਲਿਆ, ਕਹਿੰਦਾ ਤੂੰ ਯਹੋਵਾ ਦੀ ਆਗਿਆ ਨੂੰ ਤੁੱਛ ਜਾਣਿਆ।
ਉਸ ਦੇ ਅੱਗੇ ਕਾਹਨੂੰ ਬੁਰਾਈ ਕੀਤੀ?
ਕਹਿੰਦਾ ਕਾਹਨੂੰ ਉਹਦੇ ਅੱਗੇ ਬੁਰਾਈ ਕੀਤੀ ਆ?
ਕਿਉਂ ਜੋ ਤੈਂ ਹਿੱਤੀ ਉਰੀਆ ਨੂੰ ਤਲਵਾਰ ਨਾਲ ਵਢਾਇਆ।
ਕਹਿੰਦਾ ਤੂੰ ਹਿੱਤੀ ਉਰੀਆ ਨੂੰ ਤਲਵਾਰ ਦੇ ਨਾਲ ਵਢਾ ਦਿੱਤਾ ਏ।
ਅਤੇ ਉਸ ਦੀ ਪਤਨੀ ਨੂੰ ਲੈ ਕੇ
ਅਤੇ ਉਸ ਦੀ ਪਤਨੀ ਨੂੰ ਲੈ ਕੇ ਆਪਣੀ ਪਤਨੀ ਬਣਾਇਆ।
ਆਪਣੀ ਪਤਨੀ ਬਣਾਇਆ। ਔਰ ਉਸ ਨੂੰ ਅਮੋਨੀਆਂ ਦੀ ਤਲਵਾਰ ਨਾਲ ਵਢਾ ਸੁੱਟਿਆ।
ਤੇ ਕਹਿੰਦਾ ਉਰੀਆ ਨੂੰ ਤੂੰ ਤਲਵਾਰ ਦੇ ਨਾਲ ਕੀਤਾ, ਵਢਾ ਛੱਡਿਆ ਤੇ ਉਹਦੀ ਪਤਨੀ ਨੂੰ ਲੈ ਕੇ ਆਪਣੀ ਪਤਨੀ ਤੂੰ ਬਣਾ ਲਿਆ। ਕਹਿੰਦਾ ਤੂੰ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਇਹ ਬਹੁਤ ਵੱਡੀ ਬੁਰਾਈ ਕੀਤੀ ਆ। ਅੱਗੇ 13 ਤੋਂ ਸ਼ੁਰੂ ਕਰ ਲਈ।
ਤਦ ਦਾਊਦ ਨੇ ਨਥਾਨ ਨੂੰ ਆਖਿਆ,
ਤਾਂ ਦਾਊਦ ਨਬੀ ਫਿਰ ਨਥਾਨ ਨੂੰ ਕਹਿੰਦਾ ਵਾ,
ਮੈਂ ਯਹੋਵਾ ਦਾ ਪਾਪ ਕੀਤਾ।
ਮੰਨ ਗਿਆ ਪਾਪ ਨੂੰ, ਕਹਿੰਦਾ ਮੈਂ ਯਹੋਵਾ ਦਾ ਪਾਪ ਕੀਤਾ, ਪਰਮੇਸ਼ਰ ਦੇ ਅੱਗੇ ਪਾਪ ਕੀਤਾ ਵਾ।
ਅਤੇ ਨਥਾਨ ਨੇ ਦਾਊਦ ਨੂੰ ਆਖਿਆ,
ਅਤੇ ਫਿਰ ਨਥਾਨ ਨੇ ਦਾਊਦ ਨੂੰ ਇਹ ਗੱਲ ਆਖੀ ਆ,
ਯਹੋਵਾ ਨੇ ਵੀ ਤੇਰਾ ਪਾਪ ਬਖਸ਼ਿਆ।
ਕਹਿੰਦਾ ਜਾ ਜੇ ਤੂੰ ਮੰਨ ਲਿਆ ਵਾ, ਕਹਿੰਦਾ ਜਾ ਜੇ ਤੂੰ ਮੰਨ ਲਿਆ, ਤੂੰ ਕਹਿੰਦਾ ਮੈਂ ਪਰਮੇਸ਼ਰ ਦੇ ਅੱਗੇ ਪਾਪ ਕੀਤਾ ਵਾ, ਤੇ ਕਹਿੰਦਾ ਯਾ ਪਰਮੇਸ਼ਰ ਨੇ ਵੀ ਤੇਰੇ ਪਾਪ ਨੂੰ ਕਰ ਦਿੱਤਾ, ਮਾਫ ਕਰ ਦਿੱਤਾ ਵਾ।
ਸੋ ਤੂੰ ਨਾ ਮਰੇਗਾ।
ਕਹਿੰਦਾ ਤੂੰ ਮਰੇਗਾ ਨਹੀਂ, ਤੂੰ ਹੁਣ ਮਰੇਗਾ ਨਹੀਂ, ਕਿਉਂਕਿ ਪ੍ਰਭੂ ਦੀ ਬਾਣੀ ਵਿੱਚ ਲਿਖਿਆ ਜਿਹੜਾ ਆਪਣੇ ਪਾਪ ਨੂੰ ਮੰਨ ਕੇ ਛੱਡ ਦਿੰਦਾ ਉਹ ਕੀ ਹੋ ਜਾਂਦਾ? ਸਫਲ ਹੋ ਜਾਂਦਾ ਵਾ। ਇਹਨੂੰ ਵੀ ਨਥਾਨ ਨਬੀ ਨੇ ਕਿਹਾ, ਕਹਿੰਦਾ ਤੂੰ ਪਰਮੇਸ਼ਰ ਦੀ ਨਿਗਾਹ 'ਚ ਬੁਰਾਈ ਕੀਤੀ ਹੈ। ਜਦੋਂ ਦਾਊਦ ਨੇ ਮੰਨਿਆ, ਕਹਿੰਦਾ ਹਾਂ ਮੈਂ ਪਰਮੇਸ਼ਰ ਦੇ ਅੱਗੇ ਪਾਪ ਕੀਤਾ ਵਾ। ਕਹਿੰਦਾ ਜਦੋਂ ਤੂੰ ਮੰਨ ਗਿਆ ਵਾ ਤੇ ਕਹਿੰਦਾ ਜਾ ਪਰਮੇਸ਼ਰ ਨੇ ਵੀ ਤੇਰੇ ਪਾਪ ਨੂੰ ਕਰ ਦਿੱਤਾ, ਮਾਫ ਕਰ ਦਿੱਤਾ ਵਾ, ਹੁਣ ਤੂੰ ਮਰੇਗਾ ਨਹੀਂ। ਹਾਂਜੀ, ਪੜ੍ਹ ਦਈਏ।
ਪਰ ਇਸ ਕਰਕੇ ਜੋ ਤੇਰੇ ਇਸ ਕੰਮ ਕਰਨ ਤੋਂ ਯਹੋਵਾ ਦੇ ਵੈਰੀਆਂ ਲਈ ਨਿੰਦਿਆ ਕਰਨ ਦਾ ਵੱਡਾ ਵੇਲਾ ਲੱਭਾ।
ਕਹਿੰਦਾ ਤੇਰੇ ਇਸ ਕੰਮ ਕਰਨ ਦੇ ਨਾਲ ਜਿਹੜੇ ਯਹੋਵਾ ਦੇ ਵਿਰੁੱਧ ਲੋਕੀ ਨੇ, ਜਿਹੜੇ ਹੋਰ ਲੋਕ ਜਿਹੜੇ ਪਰਮੇਸ਼ਰ ਤੋਂ ਦੂਰ ਨੇ, ਪਹਿਲਾਂ ਹੀ ਪਰਮੇਸ਼ਰ ਦੇ ਵਿਰੋਧੀ ਨੇ, ਕਹਿੰਦਾ ਉਹਨਾਂ ਨੂੰ ਨਿੰਦਿਆ ਕਰਨ ਦਾ ਸਮਾਂ ਮਿਲ ਗਿਆ ਵਾ ਕਿ ਆਹ ਪਰਮੇਸ਼ਰ ਦਾ ਬੜਾ ਵੱਡਾ ਵਧੀਆ ਦਾਸ ਸੀ ਤੇ ਇਹਨੇ ਆਹ ਗਲਤੀ ਕਰ ਲਈ ਆ। ਹਾਂਜੀ।
ਸੋ ਇਹ ਮੁੰਡਾ ਵੀ ਜੋ ਤੇਰੇ ਲਈ ਜੰਮੇਗਾ ਜ਼ਰੂਰ ਮਰ ਜਾਵੇਗਾ।
ਕਹਿੰਦਾ ਹੁਣ ਇਹ ਮੁੰਡਾ, ਕਹਿੰਦਾ ਤੂੰ ਤੇ ਨਹੀਂ ਮਰੇਗਾ, ਕਹਿੰਦਾ ਪਰ ਤੂੰ ਪਰਮੇਸ਼ਰ ਦੇ ਲਈ ਨਿੰਦਿਆ ਦਾ ਕਾਰਨ ਬਣਿਆ ਵਾ। ਕਹਿੰਦੇ ਇਸ ਲਈ ਇਹ ਜਿਹੜਾ ਮੁੰਡਾ, ਜਿਹੜੀ ਤੂੰ ਊਰੀਆ ਦੀ ਪਤਨੀ ਤੋਂ ਹੁਣ ਇਹ ਮੁੰਡਾ ਤੇਰਾ ਬੱਚਾ ਜਨਮ ਲਵੇਗਾ, ਇਹ ਮੁੰਡਾ ਜ਼ਰੂਰ ਮਰ ਜਾਵੇਗਾ। ਜਿਹੜਾ ਤੂੰ ਉਹਦੀ ਪਤਨੀ ਨੂੰ ਲਿਆ ਕੇ ਆਪਣੀ ਪਤਨੀ ਬਣਾਇਆ ਵਾ, ਕਹਿੰਦਾ ਜਿਹੜਾ ਇਹ ਮੁੰਡਾ ਜੰਮੇਗਾ ਇਹ ਜ਼ਰੂਰ ਹੀ ਮਰ ਜਾਵੇਗਾ। ਹਾਂਜੀ।
ਤਾਂ ਨਥਾਨ ਆਪਣੇ ਘਰ ਚਲਾ ਗਿਆ।
ਤਾਂ ਫਿਰ ਨਥਾਨ ਆਪਣੇ ਘਰ ਨੂੰ ਚਲਾ ਗਿਆ। ਪੜ੍ਹਦੀ ਪੜ੍ਹਦੀ।
ਯਹੋਵਾ ਨੇ ਉਸ ਮੁੰਡੇ ਨੂੰ ਜੋ ਉਰੀਆ ਦੀ ਪਤਨੀ ਤੋਂ ਦਾਊਦ ਲਈ ਜੰਮਿਆ ਸੀ ਅਜਿਹਾ ਮਾਰਿਆ ਜੋ ਉਹ ਬਹੁਤ ਮਾਂਦਾ ਪੈ ਗਿਆ।
ਸੋ ਲਿਖਿਆ ਊਰੀਆ ਦੀ ਪਤਨੀ ਜਿਹੜੀ ਬਤਸ਼ਬਾ ਸੀ, ਜਿਹਨੂੰ ਉਹਨੇ ਆਪਣੀ ਪਤਨੀ ਬਣਾ ਲਿਆ ਦਾਊਦ ਨੇ, ਸੋ ਲਿਖਿਆ ਉਹਦੇ ਤੋਂ ਉਹ ਮੁੰਡਾ ਪੈਦਾ ਹੋਇਆ ਜਿਹੜਾ ਬਾਲਕ ਨੇ ਜਨਮ ਲਿਆ ਵਾ। ਲਿਖਿਆ ਪਰਮੇਸ਼ਰ ਨੇ ਉਸ ਬਾਲਕ ਨੂੰ ਆਪਣੇ ਵਚਨ ਦੇ ਅਨੁਸਾਰ ਐਸਾ ਉਹਨੂੰ ਮਾਰਿਆ ਕਿ ਉਹ ਮਾਂਦਾ ਪੈ ਗਿਆ, ਬੜਾ ਜ਼ਿਆਦਾ ਬਿਮਾਰ ਪੈ ਗਿਆ, ਮਰਨ ਵਾਲਾ ਹੋ ਗਿਆ। ਹਾਂਜੀ।
ਸੋ ਦਾਊਦ ਨੇ ਉਸ ਮੁੰਡੇ ਦੇ ਲਈ ਪਰਮੇਸ਼ਵਰ ਕੋਲ ਜਾ ਕੇ ਬੇਨਤੀ ਕੀਤੀ।
ਸੋ ਦਾਊਦ ਨੇ ਉਸ ਮੁੰਡੇ ਦੇ ਵਾਸਤੇ ਪਰਮੇਸ਼ਰ ਅੱਗੇ ਜਾ ਕੇ ਬੇਨਤੀ ਕੀਤੀ, ਪ੍ਰਾਰਥਨਾ ਕੀਤੀਆਂ।
ਤੇ ਦਾਊਦ ਵਰਤ ਰੱਖਿਆ।
ਅਤੇ ਵਰਤ ਵੀ ਰੱਖਿਆ।
ਤੇ ਜਾ ਕੇ ਸਾਰੀ ਰਾਤ ਭੌਂ ਤੇ ਪਿਆ ਰਿਹਾ।
ਸਾਰੀ ਰਾਤ ਭੌਂ ਤੇ ਪਿਆ ਰਿਹਾ, ਉਹਨੇ ਵਰਤ ਰੱਖਿਆ, ਪ੍ਰਾਰਥਨਾ ਕੀਤੀਆਂ ਰੋ ਰੋ ਕੇ ਦਾਊਦ ਨੇ ਵੀ ਇਹ ਮੁੰਡਾ ਹੁਣ ਕੀ ਹੋ ਜਾਵੇ? ਬਚ ਜਾਵੇ। ਇਹ ਮੁੰਡਾ ਕੀ ਹੋ ਜਾਵੇ? ਬਚ ਜਾਵੇ। ਪਰ ਮੁੰਡਾ ਬਚਿਆ? ਮੁੰਡਾ ਬਚਿਆ ਨਹੀਂ, ਕਿਉਂਕਿ ਪਰਮੇਸ਼ਰ ਦਾ ਪਾਕ ਵਚਨ ਦੇ ਵਿੱਚੋਂ ਪਹਿਲਾਂ ਪਰਮੇਸ਼ਰ ਦੇ ਦਾਸ ਨੇ ਕਿਹਾ ਸੀ ਕਿ ਤੈਨੂੰ ਮਾਫ ਕਰ ਦਿੱਤਾ, ਪਰ ਤੂੰ ਪਰਮੇਸ਼ਰ ਦੇ ਲਈ ਇੱਕ ਨਿੰਦਿਆ ਦਾ ਕਾਰਨ ਬਣਿਆ, ਇਸ ਲਈ ਜਿਹੜਾ ਤੇਰਾ ਇਹ ਬੱਚਾ ਜਨਮ ਲਵੇਗਾ, ਇਹ ਜ਼ਰੂਰ ਹੀ ਮਰ ਜਾਵੇਗਾ। ਬੜੀਆਂ ਨੇ ਪ੍ਰਾਰਥਨਾ ਕੀਤੀਆਂ, ਲਿਖਿਆ 7 ਦਿਨ ਲੰਘ ਗਏ ਆ, ਰੋ ਰੋ ਪ੍ਰਾਰਥਨਾ ਕੀਤੀ, ਨਾ ਕੁਝ ਖਾਧਾ ਨਾ ਕੁਝ ਪੀਤਾ, ਮੂਧਾ ਪਿਆ ਵਾ, ਤਰਲੇ ਮਾਰਦਾ ਵਾ, ਪਰ ਪਰਮੇਸ਼ਰ ਨੇ ਉਹਦੀ ਆਵਾਜ਼ ਨੂੰ ਸੁਣਿਆ ਨਹੀਂ ਆ। ਔਰ ਉਹ ਮੁੰਡਾ ਕੀ ਹੋ ਗਿਆ? ਮਰ ਗਿਆ। ਕਿਉਂਕਿ ਪਾਪ ਜਿਹੜਾ ਵਾ, ਪਾਪ ਦੀ ਮਜ਼ਦੂਰੀ ਕੀ ਆ? ਮੌਤ। ਪਾਪ ਦੀ ਮਜ਼ਦੂਰੀ ਮੌਤ ਆ। ਸੋ ਅੱਖ ਨੇ ਪਾਪ ਕਰਾਇਆ, ਅੱਖ ਦੀ ਲਾਲਸਾ ਵਧੀ। ਜਦੋਂ ਅੱਖ ਦੇ ਨਾਲ ਵੇਖਿਆ ਤੇ ਸਾਰੀ ਜਿਹੜੀ ਅੱਗੋਂ ਆਟੋਮੈਟਿਕਲੀ ਦਿਮਾਗ ਨੂੰ ਸਾਰੀ ਚੀਜ਼ਾਂ ਜਿਹੜੀਆਂ ਚਲੀਆਂ ਜਾਂਦੀਆਂ ਨੇ। ਕਿਉਂਕਿ ਅਸੀਂ ਕਿਸੇ ਲਈ ਕਹਿੰਦੇ ਨੇ ਮਨ ਦੇ ਸੋਚਣ ਦੇ ਨਾਲ, ਕਰਨ ਦੇ ਨਾਲ। ਸਭ ਤੋਂ ਪਹਿਲਾਂ ਚੀਜ਼ ਵੇਖੀਏ, ਸਭ ਤੋਂ ਪਹਿਲਾਂ ਚੀਜ਼ ਵੇਖੀ ਜਾਂਦੀ ਹੈ। ਅਸੀਂ ਅੱਖਾਂ ਬੰਦ ਕਰਕੇ ਬੈਠੇ ਹਾਂ, ਸਾਨੂੰ ਕੋਈ ਚੀਜ਼ ਨਜ਼ਰ ਨਹੀਂ ਆ ਰਹੀ, ਪਾਪ ਬਹੁਤ ਘੱਟ ਹੋਵੇਗਾ। ਜਦੋਂ ਅੱਖਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੇਖਦੀ ਆ, ਅੱਖ ਜਿਹੜੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੇਖਦੀ ਆ, ਉਹਦੇ ਨਾਲ ਸਾਡੇ ਮਨ ਦੇ ਵਿੱਚ ਕਈ ਫੁਰਨੇ ਫੁਰਦੇ ਆ, ਕਈ ਚੀਜ਼ਾਂ ਸਾਡੇ ਮਨ ਦੇ ਵਿੱਚ ਖਿਆਲਾਤ ਜਿਹੜੇ ਆਉਂਦੇ ਆ। ਇਸ ਕਰਕੇ ਲਿਖਿਆ ਉਹਨੇ ਮਾਫੀ ਮੰਗੀ, ਮਾਫੀ ਮੰਗੀ ਹੁਣ ਕਿ ਮੇਰਾ ਪੁੱਤਰ ਕਿਉਂ ਬਚ ਜਾਏ, ਪਰ ਪੁੱਤਰ ਬਚਿਆ ਨਹੀਂ ਹੈ, ਕਿਉਂਕਿ ਅੱਖ ਨੇ ਕੀਤਾ ਵਾ ਪਾਪ ਕਰਾਇਆ ਵਾ। ਉਸ ਤੋਂ ਅੱਗੇ ਜਾ ਕੇ ਫਿਰ ਰੱਬ ਦਾ ਦਾਸ ਦਾਊਦ ਜਿਹੜਾ ਮਾਫੀ ਮੰਗਦਾ ਵਾ, ਔਰ ਮਾਫੀ ਮਿਲੀ ਵੀ ਹੈ। ਫਿਰ ਮਾਫੀ ਮੰਗਦਾ ਜਦੋਂ ਪੜ੍ਹ ਕੇ ਵੇਖਾਂਗੇ ਥੋੜਾ ਕਹਾਵਤਾਂ ਉਹਦਾ 6 ਅਧਿਆਇ ਉਹਦੀ 25 ਆਇਤ ਪੜ੍ਹ ਕੇ ਵੇਖਾਂਗੇ। ਕਹਾਵਤਾਂ 6 ਦੀ 25।
ਆਪਣੇ ਦਿਲ ਵਿੱਚ ਉਹਦੇ ਸੁਹੱਪਣ ਦੀ ਕਾਮਨਾ ਨਾ ਕਰ।
ਹਾਲੇਲੂਇਆ। ਕਹਿੰਦਾ ਜਦੋਂ ਅੱਖ ਵੇਖਦੀ ਆ, ਅੱਖ ਵੇਖ ਤੇ ਲੈਂਦੀ ਆ, ਜਿਵੇਂ ਰਾਜੇ ਦਾਊਦ ਨੇ ਉਹਦੇ ਸੁਹੱਪਣ ਦੀ ਕਾਮਨਾ ਕੀਤੀ, ਕਲਪਨਾ ਕੀਤੀ ਹੈ ਕਿ ਬਹੁਤ ਸੋਹਣੀ ਹੈ। ਕਹਿੰਦਾ ਆਪਣੇ ਜੀ ਦੇ ਵਿੱਚ, ਆਪਣੇ ਮਨ ਦੇ ਵਿੱਚ ਉਹਦੇ ਸੁਹੱਪਣ ਦੀ ਕਾਮਨਾ ਨਾ ਕਰ ਕਿ ਇਹ ਚੀਜ਼ ਬਹੁਤ ਹੀ ਸੋਹਣੀ ਹੈ, ਇਹ ਔਰਤ ਬਹੁਤ ਸੋਹਣੀ ਹੈ, ਆਦਮੀ ਬਹੁਤ ਸੋਹਣਾ ਵਾ, ਆਹ ਚੀਜ਼ ਬੜੀ ਸੋਹਣੀ ਹੈ, ਇਹ ਮੇਰੇ ਕੋਲ ਹੋਣੀ ਚਾਹੀਦੀ ਹੈ। ਕਹਿੰਦਾ ਆਪਣੇ ਜੀ ਦੇ ਵਿੱਚ ਉਹਦੇ ਸੁਹੱਪਣ ਦੀ ਕਾਮਨਾ ਨਾ ਕਰ।
ਨਾ ਉਹ ਆਪਣੀਆਂ ਪਲਕਾਂ ਨਾਲ ਤੈਨੂੰ ਫਸਾ ਲਵੇ।
ਕਹਿੰਦਾ ਕਿਤੇ ਇੰਜ ਨਾ ਹੋਵੇ ਕਿ ਆਪਣੀਆਂ ਪਲਕਾਂ ਦੇ ਨਾਲ, ਆਪਣੀਆਂ ਅੱਖਾਂ ਦੇ ਨਾਲ ਤੈਨੂੰ ਕਰੇ ਫਸਾ ਲਵੇ ਤੇ ਇੱਕ ਮੌਤ ਦੇ ਡੂੰਘੇ ਟੋਏ ਦੇ ਵਿੱਚ ਲੈ ਜਾਵੇ, ਕਿ ਜਿਹੜੇ ਤੈਨੂੰ ਨਰਕਾਂ ਵਿੱਚ ਰਸਤਾ ਲੈ ਜਾਵੇ, ਉੱਥੇ ਨਾ ਪਹੁੰਚਾ ਦੇਵੇ। ਇਹਦੀ 4 ਦੀ 25 ਵੀ ਪੜ੍ਹਦੀ, 4 ਦੀ 25।
ਤੇਰੀਆਂ ਅੱਖਾਂ ਨੱਕ ਦੀ ਸੇਧੇ ਵੇਖਦੀਆਂ ਰਹਿਣ।
ਸੋ ਕੀ ਪਰਮੇਸ਼ਰ ਦਾ ਦਾਸ ਕਹਿੰਦਾ ਵਾ, ਸੁਲੇਮਾਨ ਕਹਿੰਦਾ ਕਿ ਤੇਰੀਆਂ ਅੱਖਾਂ ਜਿਹੜੀਆਂ ਨੱਕ ਦੀ ਸੇਧ ਨੂੰ ਸਿੱਧੀਆਂ ਵੇਖਦੀਆਂ ਰਹਿਣ। ਹਾਲੇਲੂਇਆ। ਕਹਿੰਦਾ ਤੇਰੀਆਂ ਅੱਖਾਂ ਜਿਹੜੀਆਂ ਨੱਕ ਦੀ ਸੇਧ ਨੂੰ ਸਿੱਧੀਆਂ ਵੇਖਦੇ। ਨੱਕ ਦੀ ਸੇਧ ਕਿਹੜੀ ਹੁੰਦੀ ਆ? ਕਿ ਤੁਸੀਂ ਸਿੱਧੇ ਹੀ ਵੇਖਣ ਡਏ। ਕਿੱਧਰ ਨੂੰ ਵੇਖਣ ਡਏ ਭਾਈ? ਸਿੱਧੇ। ਕਿਸੇ ਵੇਲੇ ਤੁਸੀਂ ਵੇਖਿਆ ਹੋਣਾ ਵਾ ਕਿ ਘੋੜਾ ਜਿਹੜਾ ਵਾ, ਉਹਨੂੰ ਜਦੋਂ ਲੈ ਕੇ ਜਾਂਦੇ ਆ ਤੇ ਉਹਨੂੰ ਉਹਨਾਂ ਲਗਾਮਾਂ ਵਗੈਰਾ ਪਾਈਆਂ ਹੁੰਦੀਆਂ ਉਹਨੂੰ ਕਾਬੂ ਵਿੱਚ ਰੱਖਣ ਵਾਸਤੇ, ਤੇ ਉਹਦੇ ਨਾਲ ਨਾਲ ਉਹਦੀ ਅੱਖਾਂ ਦੇ ਨਾਲ ਤੁਸੀਂ ਕਈ ਵਾਰੀ ਨੋਟ ਕੀਤਾ ਹੋਣਾ, ਅੱਖਾਂ ਦੇ ਨਾਲ ਵੀ ਕੁਝ ਪਾਇਆ ਹੁੰਦਾ ਵਾ, ਪਾਇਆ ਹੁੰਦਾ ਨਾ ਐਨਕਾਂ, ਅੱਖਾਂ ਨੂੰ ਐਨਕਾਂ ਵੀ ਲਾਈਆਂ ਹੁੰਦੀਆਂ ਵਾ, ਤੇ ਅੱਗੋਂ ਸਿੱਧਾ ਹੀ ਸਿੱਧਾ ਹੀ ਦਿਸਦਾ, ਆਸ-ਪਾਸ ਇੱਧਰ ਉੱਧਰ ਨੂੰ ਦਿਸਦਾ, ਉਹਨੂੰ ਸਿਰਫ ਸਿੱਧਾ ਹੀ ਦਿਸਦਾ ਵਾ। ਕਿੱਧਰ ਨੂੰ ਦਿਸਦਾ? ਸਿੱਧਾ ਹੀ। ਤੇ ਜੇ ਉਹ ਆਸ-ਪਾਸ ਵੇਖਣ ਤੇ ਫਿਰ ਉਹ ਕਦੀ ਉਹਨਾਂ ਦੇ ਕਾਬੂ ਆ ਸਕਦਾ ਬੰਦੇ ਦੇ? ਨਹੀਂ ਆ। ਫਿਰ ਉਹ ਵੀ ਨਹੀਂ ਬੰਦੇ ਕਾਬੂ ਆ ਸਕਦਾ, ਕਿਉਂਕਿ ਅੱਖਾਂ ਉਹਨਾਂ ਨੂੰ ਵੀ ਲੱਗੀਆਂ। ਹਾਲੇਲੂਇਆ। ਅੱਖਾਂ ਉਹਨਾਂ ਨੂੰ ਵੀ ਲੱਗੀਆਂ ਆ, ਫਿਰ ਕਾਬੂ ਉਹ ਵੀ ਨਾ ਹੋਣ। ਉਹਨਾਂ ਨੂੰ ਇਸੇ ਕਾਬੂ ਕਰਨ ਵਾਸਤੇ ਉਹ ਐਨਕਾਂ ਲਾਈਆਂ ਹੁੰਦੀਆਂ ਕਿ ਸਿੱਧਾ ਹੀ ਵੇਖਣ, ਮੂੰਹ ਦੇ ਨੱਕ ਦੀ ਸੇਧ ਨੂੰ ਜਾਣ। ਇਸੇ ਤਰ੍ਹਾਂ ਹੀ ਪਰਮੇਸ਼ਰ ਦਾ ਦਾਸ ਸੁਲੇਮਾਨ ਕਹਿ ਰਿਹਾ, ਕਹਿੰਦਾ ਕਿ ਤੇਰੀਆਂ ਅੱਖਾਂ ਨੱਕ ਦੀ ਸੇਧ ਨੂੰ, ਪੜ੍ਹ ਦੀ ਇੱਕ ਵਾਰੀ 4 ਦੀ 25।
ਤੇਰੀਆਂ ਅੱਖਾਂ ਨੱਕ ਦੀ ਸੇਧੇ ਵੇਖਦੀਆਂ ਰਹਿਣ।
ਤੇਰੀਆਂ ਅੱਖਾਂ ਹਮੇਸ਼ਾ ਨੱਕ ਦੀ ਸੇਧ ਨੂੰ ਸਿੱਧੀਆਂ ਵੇਖਦੀਆਂ ਰਹਿਣ। ਇੱਧਰ ਉੱਧਰ ਨਹੀਂ ਹੈ ਕਿ ਐ ਨੂੰ ਵੀ ਝਾਤੀ ਮਾਰ ਲਾਂ, ਐ ਨੂੰ ਵੀ ਝਾਤੀ ਮਾਰ ਲਵਾਂ। ਜਾ ਰਹੇ ਲੋਕੀ ਤੇ ਇੱਧਰ ਉੱਧਰ ਝਾਤੀ ਮਾਰਦੇ, ਬਹੁਤੇ ਲੋਕੀ ਐਕਸੀਡੈਂਟ ਹੀ ਕਰਾ ਲੈਂਦੇ ਆ। ਹਾਲੇਲੂਇਆ। ਜ਼ਿਆਦਾ ਲੋਕੀ ਬੜੇ ਸੱਟਾਂ ਵੀ ਲਵਾ ਲੈਂਦੇ ਨੇ, ਵੇਖਦੇ ਵੇਖਦੇ ਜਾਣ ਇੱਧਰ ਹੁੰਦਾ, ਵੇਖਣ ਇੱਧਰ ਡਏ ਹੁੰਦੇ ਆ ਤੇ ਓਨਾ ਚਿਰ ਨੂੰ ਵਿੱਚ ਵੱਜ ਜਾਂਦੇ ਆ।
ਵਿਅਰਥ ਵੇਖਦੇ ਆ। ਕੀ ਵੇਖਦੇ ਆ? ਵਿਅਰਥ। ਤੇ ਪਾਪ ਦੀ ਮਜ਼ਦੂਰੀ ਕੀ ਆ? ਮੌਤ ਜਾਂ ਨੁਕਸਾਨ ਹੀ ਕਰਾਉਣਾ ਵਾ। ਇਸ ਕਰਕੇ ਕਹਿੰਦਾ ਤੇਰੀਆਂ ਅੱਖਾਂ ਨੱਕ ਦੀ ਸੇਧ ਨੂੰ ਸਿੱਧੀਆਂ ਵੇਖਦੀਆਂ ਰਹਿਣ, ਕਦੇ ਵੀ ਤੇਰੀ ਅੱਖ ਇੱਧਰ ਉੱਧਰ ਨਾ ਹੋਵੇ। ਜਿਸ ਤਰ੍ਹਾਂ ਉਹ ਘੋੜੇ ਨੂੰ ਐਨਕ ਲੱਗੀ ਆ, ਉਸੇ ਤਰ੍ਹਾਂ ਤੁਸੀਂ ਜਿੱਦਾਂ ਤੁਸੀਂ ਗਿਆਨਵਾਨ ਹੋ ਨਾ, ਤੁਹਾਨੂੰ ਇੱਕ ਐਨਕ ਲਗਾ ਦਿੱਤੀ ਗਈ ਹੈ, ਤੁਹਾਨੂੰ ਤੇ ਐਨਕ ਲਗਾ ਦਿੱਤੀ ਗਈ ਹੈ, ਉਹਨੂੰ ਵਰਤੋ ਨਾ ਵਰਤੋ ਤੁਹਾਡੀ ਮਰਜ਼ੀ ਹੈ। ਵਰਤਣਾ ਵਰਤ ਲੋਗੇ, ਤੁਸੀਂ ਫਾਇਦੇ ਵਿੱਚ ਰਹੋਗੇ। ਜਿਹਨੂੰ ਤੇ ਨਹੀਂ ਪਤਾ ਉਹਦੇ ਵਾਸਤੇ ਚਲੋ ਵੱਖਰੀ ਗੱਲ ਆ, ਪਰ ਤੁਹਾਨੂੰ ਹਰ ਚੀਜ਼ ਦਾ ਪਤਾ ਵਾ, ਤੁਹਾਨੂੰ ਇੱਕ ਐਨਕ ਲਾ ਦਿੱਤੀ ਗਈ ਆ। ਪਰ ਨੱਕ ਦੀ ਸੇਧ ਨੂੰ ਕਹਿੰਦਾ ਤੇਰੀਆਂ ਅੱਖਾਂ ਨੱਕ ਦੀ ਸੇਧ ਨੂੰ ਸਿੱਧੀਆਂ ਵੇਖਦੀਆਂ ਰਹਿਣ, ਇੱਧਰ ਉੱਧਰ ਹੁਣ ਨਾ ਹੀ ਝਾਕਣ ਤੇ ਵਧੀਆ ਗੱਲ ਆ, ਕਿਉਂਕਿ ਅੱਖ ਜਿਹੜੀ ਆ ਸਾਨੂੰ ਵੇਖੋ ਕਿੰਨਾ ਵੱਡਾ ਰਾਜਾ ਵਾ, ਕਿੰਨੀਆਂ ਜੰਗਾਂ ਜਿਹੜੀਆਂ ਜਿੱਤੀਆਂ ਵਾ, ਪਰਮੇਸ਼ਰ ਨੇ ਉਹਨੂੰ ਫਤਿਹ ਦਿੱਤੀ ਆ। ਕਿੰਨੇ ਜ਼ਬੂਰ ਉਹਨੇ ਲਿਖੇ ਆ, ਪਰ ਇੱਕ ਅੱਖ ਨੇ ਉਹਦਾ ਕੀ ਕਰ ਦਿੱਤਾ? ਪਾਪ ਕਰਾ ਦਿੱਤਾ। ਆਦਮ ਤੇ ਹਵਾ ਜਿਹੜੇ ਪਰਮੇਸ਼ਰ ਦੇ ਨਾਲ ਆਹਮੋ ਸਾਹਮਣੇ ਬੈਠੇ ਸੀ, ਉਹਦੇ ਨਾਲ ਗੱਲਬਾਤ ਕਰਦੇ ਸੀ, ਇੰਨੇ ਪਵਿੱਤਰ ਸੀ ਕਿ ਪਰਮੇਸ਼ਰ ਦੇ ਵਰਗੇ ਸੀ। ਅੱਖ ਦੇ ਨਾਲ ਜਦੋਂ ਪਾਪ ਕੀਤਾ ਤੇ ਪਰਮੇਸ਼ਰ ਤੋਂ ਕੀ ਹੋ ਗਏ? ਦੂਰ ਹੋ ਗਏ, ਹਨੇਰੇ ਵਿੱਚ ਚਲੇ ਗਏ। ਇਸੇ ਕਰਕੇ ਲਿਖਿਆ ਗਿਆ ਨਾ ਕਿ ਤੇਰੀ ਅੱਖ ਜਿਹੜੀ ਸਰੀਰ ਦਾ ਦੀਵਾ ਕੀ ਆ? ਅੱਖ ਆ। ਇਸ ਕਰਕੇ ਅੱਖ ਤੇਰੀ ਨਿਰਮਲ ਹੋਵੇਗੀ ਤੇ ਤੇਰਾ ਸਾਰਾ ਸਰੀਰ ਕੀ ਹੋਵੇਗਾ? ਚਾਨਣ ਹੋਵੇਗਾ। ਔਰ ਜੇ ਤੇਰੀ ਅੱਖ ਬੁਰੀ ਆ ਤੇ ਤੇਰਾ ਸਾਰਾ ਸਰੀਰ ਕੀ ਹੋਵੇਗਾ? ਹਨੇਰਾ ਹੋਵੇਗਾ। ਅੱਜ ਆਪਣੀ ਅੱਖ ਤੇ ਕੰਟਰੋਲ ਕਰਨਾ ਹੈ, ਇਹਨੂੰ ਵਿਅਰਥ ਵੇਖਣ ਤੋਂ ਕਰਨਾ ਵਾ, ਰੋਕਣਾ ਵਾ। ਜ਼ਬੂਰ 119 ਉਹਦੀ 37 ਆਇਤ ਪੜ੍ਹ ਕੇ ਸਮਾਪਤੀ ਕਰ ਦਵਾਂਗੇ।
ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਮੋੜ ਦੇ।
ਹੁਣ ਇੱਥੇ ਆ ਕੇ ਦਾਊਦ ਰਾਜਾ ਕਹਿ ਰਿਹਾ, ਕਹਿੰਦਾ ਹੇ ਪਰਮੇਸ਼ਰ, ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਕੀ ਕਰਦੇ? ਪੜ੍ਹਦੀ ਇੱਕ ਉੱਚੀ ਆਵਾਜ਼ ਵਿੱਚ।
ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਮੋੜ ਦੇ।
ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਮੋੜ ਦੇ। ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਅੱਜ, ਨੌਜਵਾਨਾਂ ਨੇ ਕਰਨਾ ਅੱਜ ਪਿੱਛੇ ਪਿੱਛੇ ਬੋਲਣਾ ਵਾ। ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਰੋਕ ਦੇ। ਭੈਣਾਂ ਨੂੰ ਵੀ ਬੋਲਣਾ, ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਰੋਕ ਦੇ, ਮੋੜ ਦੇ। ਅੱਜ ਤੁਸੀਂ ਕਰ ਲਿਆ, ਪਰਮੇਸ਼ਰ ਦੇ ਅੱਗੇ ਇਹ ਪ੍ਰਾਰਥਨਾ ਕੀਤੀ, ਪਰਮੇਸ਼ਰ ਦੇ ਕੋਲੋਂ ਮੰਗਿਆ। ਸੋ ਇਸੇ ਤਰ੍ਹਾਂ ਹੀ ਤੁਸੀਂ ਪਰਮੇਸ਼ਰ ਦੇ ਕੋਲੋਂ ਇਹ ਮੰਗਦੇ ਰਹਿਣਾ ਕਿ ਪਰਮੇਸ਼ਰ ਸਾਡੀਆਂ ਅੱਖਾਂ ਵਿਅਰਥ ਨਾ ਵੇਖਣ, ਸਾਡੇ ਕੰਨ ਵਿਅਰਥ ਨਾ ਸੁਣਨ, ਸਾਡੀ ਜੀਭ ਵਿਅਰਥ ਨਾ ਬੋਲੇ, ਦਿਲ ਦਿਮਾਗ ਦੀਆਂ ਸੋਚਾਂ ਵਿਚਾਰਾਂ ਪਵਿੱਤਰ ਕਰ। ਕਦੇ ਤੁਸੀਂ ਘਰਾਂ 'ਚ ਪ੍ਰਾਰਥਨਾ ਕਰਦੇ ਹੋ, ਸਾਰੀਆਂ ਚੀਜ਼ਾਂ ਤੇ ਕੰਟਰੋਲ ਪਰਮੇਸ਼ਰ ਦੇ ਕੋਲੋਂ ਮੰਗਿਆ ਕਰੋ ਕਿ ਸਾਡੀ ਜੀਭ ਤੇ ਤੇਰਾ ਕੰਟਰੋਲ ਹੋਵੇ, ਅੱਖਾਂ ਤੇ ਤੇਰਾ ਕੰਟਰੋਲ ਹੋਵੇ, ਕੰਨਾਂ ਤੇ ਤੇਰਾ ਕੰਟਰੋਲ ਹੋਵੇ, ਹਰ ਚੀਜ਼ ਤੇ ਤੇਰਾ ਕੰਟਰੋਲ ਹੋਣਾ ਚਾਹੀਦਾ।
ਕਿ ਸਾਨੂੰ ਇਹ ਸਾਰੀਆਂ ਮਾੜੀਆਂ ਚੀਜ਼ਾਂ ਨਾ ਸੁਣਨ ਤੇ ਵੀ ਸੁਣੀਆਂ ਨਾ ਜਾਣ ਸਾਡੇ ਕੋਲ, ਮਾੜੀਆਂ ਚੀਜ਼ ਵੇਖੀ ਨਾ ਜਾਵੇ। ਕਹਿੰਦਾ ਕਿ ਹੇ ਪਰਮੇਸ਼ਰ, ਮੇਰੀਆਂ ਅੱਖਾਂ ਨੂੰ ਵਿਅਰਥ ਵੇਖਣ ਤੋਂ ਮੋੜ ਦੇ। ਇੱਥੇ ਆ ਕੇ ਮੰਨ ਰਿਹਾ ਕਿ ਉਹਨੂੰ ਪਤਾ ਅਹਿਸਾਸ ਹੋਇਆ ਕਿ ਮੈਂ ਵਿਅਰਥ ਵੇਖਿਆ ਤੇ ਵਿਅਰਥ ਵੇਖਣ ਦੇ ਕਾਰਨ ਮੈਂ ਕਿੱਥੋਂ ਦਾ ਕਿੱਥੇ ਪਹੁੰਚ ਗਿਆ ਵਾਂ। ਸੋ ਇਸੇ ਤਰ੍ਹਾਂ ਹੀ ਸਾਨੂੰ ਅੱਖ ਦੇ ਉੱਤੇ ਕਰਨਾ ਚਾਹੀਦਾ, ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਅੱਖ ਜਿਹੜੀ ਆ, ਅੱਖ ਬੁਰੀ ਹੋਵੇਗੀ ਤੇ ਸਾਡਾ ਸਾਰਾ ਸਰੀਰ ਹੀ ਹਨੇਰਾ ਹੋਵੇਗਾ। ਜਦੋਂ ਹਨੇਰਾ ਹੀ ਹਨੇਰਾ ਹੋਵੇਗਾ, ਪਾਪ ਹੀ ਪਾਪ ਹੋਵੇਗਾ, ਤੇ ਅਸੀਂ ਕਿੱਥੇ ਕਿਤੇ ਭਾਗੀ ਬਣ ਜਾਵਾਂਗੇ? ਨਰਕਾਂ ਦੇ। ਤੇ ਜੇਕਰ ਸਾਡੀ ਅੱਖ ਨਿਰਮਲ ਹੋਵੇਗੀ, ਸਾਫ਼ ਹੋਵੇਗੀ, ਤੇ ਸਾਡਾ ਸਾਰਾ ਸਰੀਰ ਕੀ ਹੋਵੇਗਾ? ਪਵਿੱਤਰ ਹੋਵੇਗਾ। ਕਿਉਂਕਿ ਤੁਸੀਂ ਸਾਰੇ ਗਿਆਨਵਾਨ ਭੈਣ ਭਰਾ ਹੋ। ਤੁਸੀਂ ਸਾਰੇ ਕੀ ਹੋ? ਗਿਆਨਵਾਨ ਭੈਣ ਭਰਾ ਹੋ। ਤੁਸੀਂ ਵੇਖਦੇ ਹੋ ਕਿ ਸਾਡੀਆਂ ਭੈਣਾਂ ਨੇ, ਇਹ ਸਾਡੇ ਭਾਈ ਨੇ, ਤੇ ਸਾਡੀ ਅੱਖ ਕੀ ਹੋਣੀ ਚਾਹੀਦੀ ਆ? ਬਿਲਕੁਲ ਨਿਰਮਲ ਤੇ ਸਾਫ਼ ਹੋਣੀ ਚਾਹੀਦੀ ਆ। ਔਰ ਇਹਨਾਂ ਅੱਖਾਂ ਦੇ ਨਾਲ ਕਦੇ ਵੀ ਵਿਅਰਥ ਨਹੀਂ ਵੇਖਣਾ। ਪਰਮੇਸ਼ਰ ਨੇ ਸਾਨੂੰ ਅੱਖਾਂ ਦਿੱਤੀਆਂ ਨੇ, ਇਹਦੇ ਨਾਲ ਚੰਗਾ ਵੇਖੀਏ, ਵਧੀਆ ਵੇਖੀਏ, ਪਰਮੇਸ਼ਰ ਦੇ ਵਚਨਾਂ ਨੂੰ ਪੜ੍ਹੀਏ, ਪਰਮੇਸ਼ਰ ਦੀ ਸੇਵਾ ਵਾਸਤੇ ਇਹਨਾਂ ਨੂੰ ਇਸਤੇਮਾਲ ਕਰੀਏ। ਕਿਤੇ ਜਾਂਦੇ ਆਪਾਂ, ਅੱਖਾਂ ਨਾਲ ਵੇਖ ਕੇ ਜਾਂਦੇ, ਬੜੀ ਵਧੀਆ ਗੱਲ ਹੈ, ਕਿਉਂਕਿ ਅੱਖਾਂ ਨਹੀਂ ਆ ਤੇ ਫਿਰ ਸਾਡੇ ਵਾਸਤੇ ਕੁਝ ਵੀ ਹੈਗਾ ਬੜਾ ਔਖਾ ਲੱਗਦਾ ਵਾ। ਇੱਕ ਗੱਲ ਕਹਿੰਦੇ ਤੇ ਅੱਖਾਂ ਗਈਆਂ ਤੇ ਕੀ ਹੁੰਦਾ? ਉਹਦੇ ਵਾਸਤੇ ਜਹਾਨ ਹੀ ਚਲਾ ਜਾਂਦਾ ਵਾ, ਸਾਰਾ ਹਨੇਰ ਹੀ ਹਨੇਰ ਹੁੰਦਾ ਵਾ ਉਹਦੇ ਵਾਸਤੇ। ਤੇ ਬੜੀ ਵਧੀਆ ਗੱਲ ਹੈ, ਪਰਮੇਸ਼ਰ ਨੇ ਸਾਨੂੰ ਅੱਖਾਂ ਦਿੱਤੀਆਂ ਵਾ, ਪਰ ਇਹਨਾਂ ਅੱਖਾਂ ਦਾ ਸਹੀ ਇਸਤੇਮਾਲ ਕਰੀਏ, ਇਹਨਾਂ ਨੂੰ ਵਿਅਰਥ ਵੇਖਣ ਤੋਂ ਰੋਕੀਏ, ਤਾਂ ਜੋ ਅਸੀਂ ਬਰਕਤ ਦੇ ਅਧਿਕਾਰੀ ਬਣੀਏ, ਨਾ ਕਿ ਨਰਕਾਂ ਦੇ। ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬੜੀ ਬਰਕਤ ਦੇਵੇ, ਬੜੀ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ।